ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਨੂੰ ਆਏ ਸੀ ਕੁਝ ਆਰਡਰ ਤੇ ਮੈਂ ਤੁਹਾਨੂੰ ਆਪਣੀ ਰੂਟੀਨ ਸ਼ੇਅਰ ਕਰਾਂਗੀ ਇਹਦੇ ਵਿੱਚ ਤੇ ਮੇਰੇ ਆਰਡਰਾਂ ਵਿੱਚ ਕੀ ਕੀ ਸੀਗਾ। ਅੱਜ ਮੇਰੇ ਕੋਲ ਸੀ ਪਹਿਲਾਂ ਕਾਜੂ ਵਾਲੇ ਨਮਕ ਪਾਰੇ। ਉਹਦੇ ਲਈ ਮੈਂ ਪਹਿਲਾਂ ਆਟਾ ਗੁੰਨ ਕੇ ਰੱਖ ਲਿਆ ਹੈ। ਜਿੱਦਾਂ ਅਸੀਂ ਮਟਰੀ ਦਾ ਆਟਾ ਗੁੰਨਦੇ ਹਾਂ, ਸੇਮ ਆਪਾਂ ਉਸੇ ਤਰ੍ਹਾਂ ਜਿਹੜਾ ਇਹ ਆਟਾ ਹੈਗਾ ਅਜਵਾਇਣ ਪਾ ਕੇ ਗੁੰਨ ਲਵਾਂਗੇ। ਆਟਾ ਗੁੰਨਣ ਤੋਂ ਬਾਅਦ ਅਸੀਂ ਇਹਨੂੰ ਥੋੜ੍ਹੀ ਦੇਰ ਸੈੱਟ ਹੋਣ ਲਈ ਰੱਖ ਦੇਵਾਂਗੇ ਤੇ ਫਿਰ ਅਸੀਂ ਇਹਨੂੰ ਬੇਲ ਲਵਾਂਗੇ। ਤੇ ਆਟੇ ਨੂੰ ਬੇਲਣ ਤੋਂ ਬਾਅਦ ਅਸੀਂ ਨਾ ਕੋਈ ਵੀ ਢੱਕਣ ਲੈ ਲਵਾਂਗੇ, ਜਾਂ ਕਿਸੇ ਬੋਤਲ ਦਾ ਜਾਂ ਕਿਸੇ ਵੀ ਜਾਂ ਪਲਾਸਟਿਕ ਦਾ ਢੱਕਣ ਹੋ ਗਿਆ ਜਾਂ ਸਟੀਲ ਦਾ ਹੋ ਗਿਆ, ਇੱਧਰ ਆਪਾਂ ਲੈ ਲਵਾਂਗੇ ਢੱਕਣ। ਜੇ ਇੱਦਾਂ ਦਾ ਨਾ ਮਿਲੇ ਤੇ ਪਲਾਸਟਿਕ ਦਾ ਲੈ ਲਵੋ। ਤੇ ਇਹਦੇ ਨਾਲ ਜਿਹੜੇ ਆਪਾਂ ਕਾਜੂ ਹੈਗੇ ਇਹਨਾਂ ਨੂੰ ਕੱਟਾਂਗੇ। ਪਹਿਲਾਂ ਆਪਾਂ ਰਫਲੀ ਜਿਹਾ ਕੱਟ ਲਵਾਂਗੇ। ਕੱਟਣ ਤੋਂ ਬਾਅਦ ਫਿਰ ਅਸੀਂ ਇੱਦਾਂ ਜਿਹੜੇ ਸਾਡੇ ਕਾਜੂ ਦੇਖੋ ਆਪਣੇ ਆਪ ਕੱਟਦੇ ਜਾ ਰਹੇ ਨੇ, ਬਹੁਤ ਸੋਹਣੇ ਸੋਹਣੇ। ਤੇ ਇਹ ਜਿਹੜੇ ਸਾਰੇ ਕਾਜੂ ਹੈਗੇ ਆ, ਕਾਜੂ ਵਾਲੇ ਅਸੀਂ ਨਮਕ ਪਾਰੇ ਬਣਾ ਕੇ ਤਿਆਰ ਕਰਨੇ ਆ। ਸਾਰੇ ਕਾਜੂ ਪਹਿਲਾਂ ਆਪਾਂ ਕੱਟ ਲਵਾਂਗੇ, ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਫਿਰ ਅਸੀਂ ਕਰਾਂਗੇ ਫਰਾਈ। ਬਹੁਤ ਹੀ ਸੌਖੇ ਆ ਬਣਾਉਣੇ। ਸੇਮ ਜਿੱਦਾਂ ਅਸੀਂ ਮਟਰੀ ਬਣਾਉਂਦੇ ਹਾਂ ਉਸੇ ਤਰ੍ਹਾਂ ਅਸੀਂ ਇਹ ਆਟਾ ਗੁੰਨਣਾ ਹੈ ਸਖਤ ਜਿਹਾ, ਜਿੱਦਾਂ ਸਮੋਸਿਆਂ ਦਾ ਆਟਾ ਗੁੰਨਦੇ ਹਾਂ ਉਸੇ ਤਰ੍ਹਾਂ ਸੇਮ। ਇੱਕ ਸਾਨੂੰ ਕਾਜੂ ਵਾਲੇ ਨਮਕ ਪਾਰਿਆਂ ਦਾ ਆਰਡਰ ਆਇਆ ਸੀ, ਦੂਜਾ ਸਾਨੂੰ ਸੀਗਾ ਮੂੰਗੀ ਦਾ, ਬੇਸਣ ਦਾ। ਇਹ ਦੋ ਆਰਡਰ ਹੋਰ ਸੀਗੇ। ਮੂੰਗੀ ਦੀ ਅਸੀਂ ਪੰਜੀਰੀ ਬਣਾਉਣੀ ਹੈ ਤੇ ਬੇਸਣ ਦੀ ਆਪਾਂ ਬਰਫੀ ਬਣਾ ਕੇ ਤਿਆਰ ਕਰਨੀ ਹੈ। ਇੱਧਰ ਜਿਹੜੇ ਸਾਡੇ ਕਾਜੂ ਵਾਲੇ ਨਮਕ ਪਾਰੇ ਅਸੀਂ ਪਲੇਟ ਵਿੱਚ ਕੱਢ ਲਏ ਆ, ਇਹਨਾਂ ਨੂੰ ਹੁਣ ਪਾ ਦੇਵਾਂਗੇ ਕੜਾਹੀ ਦੇ ਵਿੱਚ। ਤੇ ਗੈਸ ਨੂੰ ਆਪਾਂ ਪਹਿਲਾਂ ਥੋੜ੍ਹਾ ਜਿਹਾ ਸਲੋ ਰੱਖਾਂਗੇ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਗੈਸ ਆਪਾਂ ਕਰ ਦੇਵਾਂਗੇ ਤੇਜ਼। ਤੇਜ਼ ਗੈਸ ਦੇ ਉੱਤੇ ਜਿਹੜੇ ਸਾਡੇ ਕਾਜੂ ਵਾਲੇ ਨਮਕ ਪਾਰੇ ਆ ਇਹਨਾਂ ਨੂੰ ਅਸੀਂ ਪਕਾਵਾਂਗੇ। ਸਾਈਡ ਆਪਾਂ ਚੇਂਜ ਕਰਦੇ ਰਵਾਂਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ। ਕਾਜੂ ਵਾਲੇ ਨਮਕ ਪਾਰੇ ਜਿਹੜੇ ਸਾਡੇ ਇੱਕ ਕਿਲੋ ਦੇ ਕਰੀਬ ਸੀਗੇ, ਇਹ ਹੋ ਚੁੱਕੇ ਨੇ। ਤੇ ਹੁਣ ਅਸੀਂ ਜਿਹੜੇ ਬੇਸਣ ਹੈਗਾ ਇਹਨੂੰ ਭੁੰਨ ਰਹੇ ਹਾਂ। ਬੇਸਣ ਦੀ ਆਪਾਂ ਬਰਫੀ ਬਣਾ ਕੇ ਤਿਆਰ ਕਰਨੀ ਹੈ। ਬੇਸਣ ਜਦੋਂ ਭੁੱਜਿਆ ਜਾਏਗਾ ਤੇ ਫਿਰ ਅਸੀਂ ਇਸ ਤੋਂ ਬਾਅਦ ਬਣਾਵਾਂਗੇ ਮੂੰਗੀ। ਮੂੰਗੀ ਜਿਹੜੀ ਇੱਥੇ ਆਪਾਂ ਹਰੀ ਮੂੰਗੀ ਲੈ ਲਈ ਹੈ, ਹਰੀ ਮੂੰਗੀ ਮੈਂ ਅੱਧਾ ਕਿਲੋ ਲਈ ਹੈ। ਇਹਨੂੰ ਪਹਿਲਾਂ ਅਸੀਂ ਭੁੰਨ ਲਵਾਂਗੇ ਕੜਾਹੀ ਦੇ ਵਿੱਚ। ਭੁੰਨਣ ਤੋਂ ਬਾਅਦ ਠੰਡੀ ਕਰਕੇ ਇਹਨੂੰ ਆਪਾਂ ਪੀਸ ਲੈਣਾ ਹੈ। ਤੇ ਬੇਸਣ ਇੱਧਰ ਜਿਹੜਾ ਸਾਡਾ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਚਾਸ਼ਨੀ ਮਿਲਾ ਕੇ ਬਰਫੀ ਦੀ ਤਿਆਰੀ ਕਰ ਦੇਵਾਂਗੇ। ਬਰਫੀ ਅਸੀਂ ਬਣਾ ਕੇ ਤਿਆਰ ਕਰ ਲਵਾਂਗੇ। ਬਰਫੀ ਤੋਂ ਬਾਅਦ ਅਸੀਂ ਜਿਹੜੀ ਮੂੰਗੀ ਹੈ ਇੱਧਰਲੀ ਸਾਈਡ ਹੋਵਾਂਗੇ। ਇੱਧਰ ਜਿਹੜੇ ਕਾਜੂ ਵਾਲੇ ਨਮਕ ਪਾਰੇ ਇਹ ਵੀ ਮੈਂ ਪੈਕ ਕਰਕੇ ਰੱਖ ਦਿੱਤੇ ਹਾਂ। ਜਦੋਂ ਵੀ ਮੈਂ ਮੂੰਗੀ ਵਾਲੀ ਪੰਜੀਰੀ ਬਣਾਉਂਦੀ ਹਾਂ ਜਾਂ ਮੂੰਗੀ ਦੀਆਂ ਪਿੰਨੀਆਂ ਬਣਾਉਂਦੀ ਹਾਂ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬੇਸਣ ਜ਼ਰੂਰ ਪਾਈਦਾ ਹੈਗਾ ਹੈ। ਪਹਿਲਾਂ ਆਪਾਂ ਬੇਸਣ ਨੂੰ ਭੁੰਨਿਆ ਤੇ ਫਿਰ ਜਿਹੜੀ ਮੂੰਗੀ ਹੈਗੀ ਹੈ ਇਹਨੂੰ ਅਸੀਂ ਪਹਿਲਾਂ ਹੀ ਭੁੰਨਿਆ ਸੀਗਾ। ਭੁੰਨਣ ਤੋਂ ਬਾਅਦ ਅਸੀਂ ਇਹਨੂੰ ਸਿਰਫ ਪੀਸ ਕੇ ਡਾਇਰੈਕਟ ਬੇਸਣ ਦੇ ਵਿੱਚ ਮਿਕਸ ਕਰ ਦਿੱਤਾ, ਬਾਕੀ ਸਾਰੇ ਡਰਾਈ ਫਰੂਟ ਪਾ ਦਿੱਤੇ ਹੈ। ਤੇ ਜਿਹੜੀ ਸਾਡੀ ਮੂੰਗੀ ਦੀ ਪੰਜੀਰੀ ਹੈ ਇਹ ਵੀ ਬਣ ਚੁੱਕੀ ਹੈ ਤੇ ਇਹਦੇ ਵਿੱਚ ਆਪਾਂ ਖੰਡ ਮਿਕਸ ਕਰ ਦੇਵਾਂਗੇ। ਪੰਜੀਰੀ ਬਣ ਕੇ ਤਿਆਰ ਹੈ। ਮੂੰਗੀ ਦੀ ਜਿਹੜੀ ਪਿੰਨੀਆਂ ਹੈਗੀ ਆ, ਪੰਜੀਰੀ ਹੈ, ਇਹ ਹਰ ਕੋਈ ਬਣਾ ਸਕਦਾ ਹੈ। ਬਹੁਤ ਹੀ ਸੌਖੀਆਂ ਹੈਗੀਆਂ ਬਣਾਉਣੀਆਂ। ਸਿਰਫ ਜਿਹੜੀ ਬਰਫੀ ਹੈ ਇਹਦੇ ਵਿੱਚ ਥੋੜ੍ਹਾ ਜਿਹਾ ਚਾਸ਼ਨੀ ਦਾ ਚੱਕਰ ਹੁੰਦਾ ਹੈ। ਉਹਦੇ ਲਈ ਵੀ ਬਸ ਜੇ ਸਾਡੀ ਮੇਜਰਮੈਂਟ ਜਿਹੜਾ ਸਾਰਾ ਹਿਸਾਬ ਕਿਤਾਬ ਹੈਗਾ ਬਰਾਬਰ ਹੋਵੇ, ਸਾਰਾ ਕੁਛ ਵਧੀਆ ਹੋਵੇ ਤੇ ਜਿਹੜੀ ਸਾਡੀ ਬਰਫੀ ਬੇਸਣ ਦੀ ਹੈਗੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹਦਾ ਇਹਦੀ ਜਿਹੜੀ ਮੇਜਰਮੈਂਟ ਹੈਗੀ ਆ ਉਹ ਇਸ ਤਰ੍ਹਾਂ ਹੈ। ਜਿਹੜੀ ਇਹ ਬੇਸਣ ਦੀ ਬਰਫੀ ਹੈ ਬਣਾਉਣੀ ਤਾਂ ਬਹੁਤ ਸੌਖੀ ਹੈ, ਬਸ ਇੱਕ ਚਾਸ਼ਨੀ ਦਾ ਚੱਕਰ ਹੁੰਦਾ ਹੈ। ਜੇ ਤੁਹਾਨੂੰ ਚਾਸ਼ਨੀ ਦੀ ਸੈਟਿੰਗ ਦਾ ਪਤਾ ਲੱਗ ਜਾਵੇ ਤਾਂ ਤੁਸੀਂ ਹਰ ਕੋਈ ਇਹ ਜਿਹੜੀ ਬੇਸਣ ਦੀ ਬਰਫੀ ਬਣਾ ਕੇ ਤਿਆਰ ਕਰ ਸਕਦਾ ਹੈ।
ਚਾਸ਼ਨੀ ਇਸ ਤਰ੍ਹਾਂ ਬਣਾਉਣੀ ਹੁੰਦੀ ਹੈ, ਦੇਖੋ ਜਿੱਦਾਂ ਅਸੀਂ ਬੇਸਨ ਲਿਆ ਪੰਜ ਸੌ ਗ੍ਰਾਮ, ਮੀਨਸ ਬੇਸਨ ਅਸੀਂ ਪੰਜ ਸੌ ਗ੍ਰਾਮ ਲੈ ਲਿਆ ਤੇ ਜਿਹੜਾ ਆਪਾਂ ਘਿਓ ਲੈਣਾ ਹੈ ਉਹ ਆਪਾਂ ਲੈਣਾ ਢਾਈ ਸੌ ਗ੍ਰਾਮ। ਬੇਸਨ ਦਾ ਅੱਧ ਆਪਾਂ ਘਿਓ ਲੈਣਾ ਹੈ, ਠੀਕ ਹੈ। ਘਿਓ ਲੈਣ ਤੋਂ ਬਾਅਦ ਜਿਹੜੀ ਆਪਾਂ ਖੰਡ ਲੈਣੀ ਹੈ, ਜੇ ਆਪਾਂ ਬੇਸਨ ਪੰਜ ਸੌ ਗ੍ਰਾਮ ਲਿਆ ਹੈ ਤੇ ਖੰਡ ਆਪਾਂ ਲੈਣੀ ਹੈ ਚਾਰ ਸੌ ਗ੍ਰਾਮ, ਤੇ ਜਿਹੜਾ ਅਸੀਂ ਚਾਸ਼ਨੀ ਲਈ ਪਾਣੀ ਲੈਣਾ ਹੈ ਉਹ ਆਪਾਂ ਦੋ ਸੌ ਗ੍ਰਾਮ। ਖੰਡ ਦਾ ਅੱਧ ਆਪਾਂ ਪਾਣੀ ਲੈਣਾ ਹੈ, ਬੇਸਨ ਦਾ ਅੱਧ ਆਪਾਂ ਘਿਓ ਲੈਣਾ ਹੈ। ਇਹ ਆਪਣੇ ਦਿਮਾਗ 'ਚ ਤੁਸੀਂ ਬਿਠਾ ਲਓ, ਠੀਕ ਹੈ। ਤੇ ਬੇਸਨ ਤੇ ਖੰਡ ਵਿੱਚ ਜਿਹੜਾ ਡਿਫਰੈਂਸ ਹੋਣਾ ਚਾਹੀਦਾ ਉਹ ਸੌ ਗ੍ਰਾਮ ਘੱਟ ਹੋਣੀ ਚਾਹੀਦੀ, ਸੌ ਡੇਢ ਸੌ ਗ੍ਰਾਮ। ਜੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ, ਜੇ ਤੁਸੀਂ ਤੇਜ਼ ਖਾਂਦੇ ਹੋ ਤਾਂ ਪਾ ਲਿਓ, ਬਰਾਬਰ ਦਾ, ਪਰ ਥੋੜ੍ਹਾ ਘੱਟ ਹੀ ਪਾਇਓ। ਤੇ ਬਸ ਅਸੀਂ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਹੈ। ਜਦੋਂ ਇੱਕ ਤਾਰ ਬਣ ਜੇ, ਹਲਕੀ ਹਲਕੀ ਹੱਥ ਉੱਤੇ ਇੱਕ ਤਾਰ ਬਣਦੀ ਹੋਵੇ, ਬਸ ਤੁਸੀਂ ਗੈਸ ਨੂੰ ਕਰ ਦੇਵੋ ਬੰਦ। ਬੇਸਨ ਨੂੰ ਵੀ ਭੁੰਨ ਕੇ ਠੰਡਾ ਕਰ ਲਓ, ਚਾਸ਼ਨੀ ਨੂੰ ਵੀ ਥੋੜ੍ਹੀ ਜਿਹੀ ਠੰਡੀ ਕਰ ਲਓ। ਗਰਮ ਗਰਮ ਦੋਨਾਂ ਚੀਜ਼ਾਂ ਨੂੰ ਬਿਲਕੁਲ ਮਿਕਸ ਨਹੀਂ ਕਰਨਾ ਤੇ ਬਹੁਤ ਵਧੀਆ ਜਿਹੜੀ ਬਰਫੀ ਬਣ ਕੇ ਤਿਆਰ ਹੁੰਦੀ ਹੈ।
ਤੇ ਥੋੜ੍ਹੀ ਦੇਰ ਆਪਾਂ ਇਹਨੂੰ ਜਦੋਂ ਆਪਾਂ ਟਰੇ ਵਿੱਚ ਪਾ ਦਾਂਗੇ, ਥੋੜ੍ਹੀ ਦੇਰ ਆਪਾਂ ਇਹਨੂੰ ਸੈੱਟ ਹੋਣ ਨੂੰ ਰੱਖ ਦੇਵਾਂਗੇ, ਮੀਨਸ ਕਿ ਪੰਜ ਦਸ ਮਿੰਟ। ਪੰਜ ਦਸ ਮਿੰਟ ਦੇ ਵਿੱਚ ਵਧੀਆ ਤਰੀਕੇ ਨਾਲ ਠੰਡੀ ਹੋ ਕੇ ਸੈੱਟ ਹੋ ਜਾਂਦੀ ਹੈ। ਫਿਰ ਆਪਾਂ ਇਹਦੇ ਪੀਸ ਕੱਟ ਲਵਾਂਗੇ। ਬਰਫੀ ਵੀ ਆਪਾਂ ਬਣਾ ਲਈ ਹੈ, ਮੂੰਗੀ ਵੀ ਆਪਾਂ ਬਣਾ ਕੇ ਤਿਆਰ ਕਰ ਲਈ ਹੈ ਤੇ ਹੁਣ ਅਸੀਂ ਪੈਕਿੰਗ ਕਰ ਲਵਾਂਗੇ ਆਪਣੇ ਡੱਬਿਆਂ ਦੇ ਵਿੱਚ। ਬੇਸਨ ਤੇ ਜਿਹੜੀ ਮੂੰਗੀ ਹੈਗੀ ਹੈ ਇਹ ਜਾ ਰਹੀ ਹੈ ਇੰਗਲੈਂਡ, ਤੇ ਜਿਹੜੇ ਕਾਜੂ ਵਾਲੇ ਨਮਕ ਪਾਰੇ, ਡਰਾਈ ਫਰੂਟ ਦੇ ਲੱਡੂ ਤੇ ਮੱਠੀਆ, ਜਿਹੜਾ ਵੱਡਾ ਡੱਬਾ ਹੈ ਇਹ ਦਿੱਲੀ ਜਾ ਰਿਹਾ, ਤੇ ਜਿਹੜਾ ਮੈਂ ਇੱਕ ਪੈਕ ਕਰ ਚੁੱਕੀ ਹਾਂ ਉਹ ਜਾ ਰਿਹਾ ਹੈ ਜਲੰਧਰ। ਸਮਾਨ ਸਾਡਾ ਬਣ ਕੇ ਸਾਰਾ ਤਿਆਰ ਹੋ ਚੁੱਕਾ ਹੈ।